ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਪਲਾਜ਼ੋ ਤੇ ਬੈਲਟ ਕਿੱਦਾਂ ਅਟੈਚ ਕਰਨੀ ਆ, ਉਹ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਜਿੰਨੀ ਬੈਲਟ ਲੈਣੀ ਆ, ਉਹ ਕਟਿੰਗ ਕਰਕੇ ਕੱਪੜੇ ਤੇ ਅਟੈਚ ਕਰ ਲਓ। ਪ੍ਰੈਸ ਦੇ ਨਾਲ ਆਪਾਂ ਚਿਪਕਾ ਲਈ ਆ, ਦੇਖੋ। ਉਸ ਤੋਂ ਬਾਅਦ ਪਲਾਜ਼ੋ ਦਾ ਫਰੰਟ ਪੀਸ ਲੈ ਲਿਆ। ਫਰੰਟ ਪੀਸ ਲੈਣ ਤੋਂ ਬਾਅਦ ਆਪਾਂ ਨੇ ਉਹਦੀ ਪੁੱਠੀ ਸਾਈਡ ਕੱਪੜਾ ਦੇਖੋ ਰੱਖਣਾ, ਠੀਕ ਹੈ। ਇਸ ਨਾਲ ਆਪਾਂ ਇਹਨੂੰ ਅਟੈਚ ਕਰ ਲੈਣਾ ਤੇ ਫਿਰ ਉਸ ਤੋਂ ਬਾਅਦ ਇਹਨੂੰ ਘੁਮਾ ਕੇ ਇਸ ਤਰ੍ਹਾਂ ਪਲਟਾ ਦੇਣਾ ਤੇ ਟਿਕਣ ਵਾਲਾ ਜੋ ਹਿੱਸਾ ਜੋ ਉੱਪਰਲੀ ਸਾਈਡ ਆਉਣਾ ਚਾਹੀਦਾ ਹੈ, ਪਲਾਜ਼ੋ ਦੀ ਸਿੱਧੀ ਸਾਈਡ ਆਉਣਾ ਚਾਹੀਦਾ। ਇਹਨੂੰ ਸਿਲਾਈ ਲਗਾ ਲੈਣੀ ਹੈ ਤੇ ਬੈਲਟ ਦਾ ਇੱਕ ਹਿੱਸਾ ਇਹਨੂੰ ਅਟੈਚ ਕਰ ਲੈਣਾ। ਬੈਲਟ ਨਾ ਤਾਂ ਵੱਡੀ ਹੋਣੀ ਚਾਹੀਦੀ ਹੈ ਤੇ ਨਾ ਹੀ ਬੈਲਟ ਦਾ ਸਾਈਜ਼ ਪਲਾਜ਼ੋ ਦੇ ਨਾਲੋਂ ਛੋਟਾ ਹੋਣਾ ਚਾਹੀਦਾ। ਜੇ ਬਾਈ ਚਾਂਸ ਤੁਹਾਡੀ ਪਲਾਜ਼ੋ ਦਾ ਹਿੱਸਾ ਥੋੜ੍ਹਾ ਵੱਡਾ ਸਾਈਜ਼ ਹੈ ਬੈਲਟ ਨਾਲੋਂ, ਤੇ ਆਪਾਂ ਥੋੜ੍ਹੀ ਜਿਹੀ ਚੋਣ, ਇੱਕ ਛੋਟਾ ਛੋਟੀਆਂ ਚੋਣਾਂ ਪਾ ਕੇ ਉਹਨੂੰ ਐਡਜਸਟ ਕਰ ਸਕਦੇ ਹਾਂ, ਜਿਸ ਤਰ੍ਹਾਂ ਮੈਂ ਇਹਦੇ ਵਿੱਚ ਕੀਤਾ। ਲਓ ਜੀ, ਆਪਣਾ ਇੱਕ ਹਿੱਸਾ ਆਪਣੇ ਅਟੈਚ ਕਰ ਲਿਆ। ਹੁਣ ਇਹਨੂੰ ਘੁਮਾ ਕੇ ਸਿੱਧੀ ਸਾਈਡ ਬੈਲਟ ਨੂੰ ਅਟੈਚ ਕਰ ਦੇਣਾ। ਬਿਲਕੁਲ ਕਿਨਾਰੀ ਤੇ ਆਪਾਂ ਨੇ ਸਿਲਾਈ ਲਗਾਉਣੀ ਹੈ। ਜੋ ਵੀ ਐਕਸਟਰਾ ਕੱਪੜਾ ਉਹਨੂੰ ਹੱਥ ਨਾਲ ਚੰਗੀ ਤਰ੍ਹਾਂ ਸੈਟਿੰਗ ਕਰਕੇ ਅੰਦਰਲੀ ਸਾਈਡ ਤੇ ਫੋਲਡ ਕਰਦੇ ਰਹਿਣਾ ਤੇ ਨਾਲ ਹੀ ਆਪਾਂ ਨੇ ਸਿਲਾਈ ਲਗਾਉਂਦੇ ਜਾਣਾ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਅਸੀਂ ਵਧੀਆ ਵਧੀਆ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਈਏ ਤੇ ਤੁਹਾਨੂੰ ਵਧੀਆ ਤੋਂ ਵਧੀਆ ਸਿੱਖਣ ਨੂੰ ਮਿਲ ਸਕੇ। ਹੁਣ ਇਹਦੀ ਉੱਪਰਲੀ ਦੇਖੋ, ਉੱਪਰਲੀ ਸਾਈਡ ਤੇ ਵੀ ਆਪਾਂ ਨੇ ਬੈਠਵੀਂ ਸਿਲਾਈ ਲਗਾ ਦੇਣੀ ਆ। ਬਿਲਕੁਲ ਫਿਨਿਸ਼ਿੰਗ ਦੇ ਨਾਲ ਬੈਲਟ ਅਟੈਚ ਹੋ ਗਈ ਹੈ। ਇਸ ਤੋਂ ਬਾਅਦ ਆਪਾਂ ਨੇ ਇਹਨੂੰ ਜੋ ਸਾਈਡ, ਆਪਣੀਆਂ ਸਾਈਡਾਂ ਨੇ ਸਿਲਾਈ ਲਗਾਉਣ ਤੋਂ ਬਾਅਦ ਸਟਾਰਟਿੰਗ ਸਿਲਾਈ ਤੁਸੀਂ ਪੱਕੀ ਕਰ ਲੈਣੀ ਹੈ। ਜੇ ਤੁਸੀਂ ਇਸ ਤੋਂ ਇਲਾਵਾ ਕੁਝ ਹੋਰ ਵੀ ਸਿੱਖਣਾ ਚਾਹੁੰਦੇ ਤਾਂ ਸਾਨੂੰ ਉਹਨੂੰ ਕਮੈਂਟ ਕਰਕੇ ਤੁਸੀਂ ਦੱਸਿਆ ਕਰੋ ਕਿ ਅਸੀਂ ਇਹ ਚੀਜ਼ ਸਿੱਖਣਾ ਚਾਹੁੰਦੇ ਹਾਂ ਤੇ ਅਸੀਂ ਉਹਦੀ ਵੀ ਵੀਡੀਓ ਬਣਾ ਕੇ ਅਪਲੋਡ ਕਰਾਂਗੇ। ਦੂਸਰੀ ਸਾਈਡ ਵੀ ਸੇਮ ਹੀ ਤਰੀਕੇ ਨਾਲ ਸਾਈਡ ਨੂੰ ਆਪਾਂ ਨੇ ਪੱਕਾ ਕਰ ਲੈਣਾ। ਲਓ ਜੀ, ਦੋਨਾਂ ਸਾਈਡਾਂ ਪੱਕੀਆਂ ਹੋ ਗਈਆਂ ਨੇ।
ਹੁਣ ਇਹਦੀ ਅੰਦਰਲੀ ਸਾਈਡ ਤੇ ਇਲਾਸਟਿਕ ਆਪਾਂ ਨੇ ਅਟੈਚ ਕਰਨੀ ਹੈ। ਇਲਾਸਟਿਕ ਜਿੰਨੀ ਵੀ ਸਾਨੂੰ ਚਾਹੀਦੀ ਹੈ, ਉਨੀ ਮਾਰਕਿੰਗ ਕਰ ਲੈਣੀ ਹੈ ਆਪਾਂ ਨੇ, ਪਰ ਇਲਾਸਟਿਕ ਨੂੰ ਆਪਾਂ ਨੇ ਕੱਟਣਾ ਨਹੀਂ। ਇੱਕ ਸਾਈਡ ਤੋਂ ਇਲਾਸਟਿਕ ਸਟਾਰਟ ਕਰਨੀ ਹੈ ਲਗਾਉਣੀ, ਚੰਗੀ ਤਰ੍ਹਾਂ ਪੱਕਾ ਕਰ ਲੈਣਾ ਤੇ ਸੈਂਟਰ 'ਚ ਸਿਲਾਈ ਲਗਾਉਣੀ ਹੈ, ਤਾਂ ਜੋ ਕਿਨਾਰੇ, ਜੇ ਤੁਸੀਂ ਕਿਨਾਰੇ ਤੇ ਸਿਲਾਈ ਲਗਾਓਗੇ, ਕਈ ਵਾਰ ਹੁੰਦਾ ਕਿ ਖਿੱਚ ਪੈਣ ਦੇ ਨਾਲ ਇਲਾਸਟਿਕ ਨਿਕਲ ਜਾਂਦੀ ਹੈ, ਇਸ ਕਰਕੇ ਸੈਂਟਰ 'ਚੋਂ ਪੱਕਾ ਕਰ ਲੈਣਾ। ਹੁਣ ਇਸ ਤੋਂ ਬਾਅਦ ਇਹਨੂੰ ਨੇਫਾ ਫੋਲਡ ਕਰਦੇ ਜਾਣਾ। ਇਲਾਸਟਿਕ ਆਪਾਂ ਨੇ ਪਹਿਲਾਂ ਇਸ ਕਰਕੇ ਕਟਿੰਗ ਨਹੀਂ ਕੀਤੀ ਜੀ, ਕਿਉਂਕਿ ਜਦੋਂ ਆਪਾਂ ਇਲਾਸਟਿਕ ਪਾਉਂਦੇ ਹਾਂ ਹੁੰਦੀ ਹੈ, ਇਲਾਸਟਿਕ ਦਾ ਸਾਈਜ਼ ਛੋਟਾ ਹੁੰਦਾ ਹੈ, ਪਲਾਜ਼ੋ ਦਾ ਸਾਈਜ਼ ਵੱਡਾ ਹੁੰਦਾ ਹੈ, ਇਸ ਕਰਕੇ ਇਹਨੂੰ ਕਟਿੰਗ ਨਹੀਂ ਕਰਨਾ, ਸਿਰਫ ਮਾਰਕਿੰਗ ਕਰਨੀ ਹੈ ਜਿੰਨੇ ਇੰਚ ਤੁਸੀਂ ਇਲਾਸਟਿਕ ਲੈਣੀ ਹੈ। ਇੱਕ ਗੱਲ ਦਾ ਹੋਰ ਵੀ ਧਿਆਨ ਰੱਖਣਾ ਕਿ ਜੋ ਬੈਕ ਸਾਈਡ ਦਾ ਪੱਲਾ ਹੁੰਦਾ ਆਪਣਾ, ਉਹ ਥੋੜਾ ਰੇਵ ਹੁੰਦਾ, ਇਸ ਕਰਕੇ ਨਾ ਥੋੜਾ ਜਿਹਾ ਫਰੰਟ ਵਾਲੇ ਪੀਸ ਨਾਲੋਂ ਅੰਦਰ ਜ਼ਿਆਦਾ ਇਹਨੂੰ ਲੈਣਾ, ਤਾਂ ਜੋ ਉਹਦੀ ਜਿਹੜੀ ਸੈਟਿੰਗ ਹੈਗੀ ਹੈ ਪ੍ਰੋਪਰ ਹੋ ਸਕੇ। ਸੈਂਟਰ ਦੇ ਵਿੱਚ ਆ ਕੇ ਕਈ ਵਾਰ ਸਾਨੂੰ ਛੋਟੇ ਛੋਟੇ ਚੋਣਾਂ ਪਾਉਣ ਦੀ ਵੀ ਜ਼ਰੂਰਤ ਪੈਂਦੀ ਹੈ, ਕਿਉਂਕਿ ਰੇਵ ਹੋਣ ਕਰਕੇ ਕੱਪੜਾ ਨੇ ਫਿਰ ਜੇ ਪ੍ਰੋਪਰ ਜਿਹੜੀ ਸੈਟਿੰਗ ਨਹੀਂ ਬੈਠਦੀ। ਜਿਸ ਤਰ੍ਹਾਂ ਦੇਖੋ, ਮੈਂ ਵੀ ਬਿਲਕੁਲ ਛੋਟੇ ਛੋਟੇ ਚੋਣਾਂ ਪਾ ਕੇ ਇਹਨੂੰ ਕੱਪੜੇ ਨੂੰ ਐਡਜਸਟ ਕੀਤਾ। ਹੁਣ ਦੇਖੋ, ਜਿੰਨੀ ਸਾਨੂੰ ਇਲਾਸਟਿਕ ਚਾਹੀਦੀ ਹੈ ਉਹ ਆਪਾਂ ਖਿੱਚ ਕੇ, ਲਓ ਜੀ, ਖਿੱਚ ਕੇ ਆਪਾਂ ਪੂਰੀ ਕਰ ਲੈਣੀ ਆ ਜਿੱਥੇ ਮਾਰਕਿੰਗ ਕੀਤੀ ਸੀ। ਫਿਰ ਆਪਾਂ ਇਹਨੂੰ ਕਟਿੰਗ ਕਰ ਦਾਂਗੇ। ਲਓ ਜੀ, ਆਪਾਂ ਨੇ 18 ਇੰਚ ਦੀ ਇਲਾਸਟਿਕ ਤਿਆਰ ਕਰਨੀ ਸੀ, 19 ਇੰਚ ਤੇ ਆਪਾਂ ਨੇ ਇਹਦੀ ਮਾਰਕਿੰਗ ਕੀਤੀ ਸੀ। ਅੱਧਾ ਅੱਧਾ ਸਾਈਡ, ਅੱਧਾ ਅੱਧਾ ਇੰਚ ਆਪਣੀ ਸਾਈਡਾਂ ਤੇ ਅੰਦਰ ਚਲ ਗਈ ਹੈ ਇਲਾਸਟਿਕ, ਔਰ ਇਹਨੂੰ ਚੰਗੀ ਤਰ੍ਹਾਂ ਹੁਣ ਪੱਕਾ ਕਰ ਲੈਣਾ। ਇਲਾਸਟਿਕ ਰੱਖਣ ਲੱਗਿਆ ਧਿਆਨ ਰੱਖਣਾ ਕਿ ਬਿਲਕੁਲ ਇਲਾਸਟਿਕ ਜਿੱਥੇ ਆਪਣੀ ਸਿਲਾਈ ਹੈ, ਬਿਲਕੁਲ ਉਹਦੇ ਨਾਲ ਹੀ ਰੱਖਣਾ।
ਹੁਣ ਜਿਹੜਾ ਜਿਹੜਾ ਹਿੱਸਾ ਇਲਾਸਟਿਕ ਸਿਲਾਈ ਲਗਾਉਣਾ ਰਹਿ ਗਿਆ ਸੀ, ਉਹਨੂੰ ਆਪਾਂ ਸਿਲਾਈ ਲਗਾ ਕੇ ਪੂਰਾ ਕੰਪਲੀਟ ਕਰਾਂਗੇ। ਲਾਸਟ ਟਾਈਮ ਤੇ ਜਦੋਂ ਤੁਸੀਂ ਕੰਪਲੀਟ ਕਰਦੇ ਹੋ ਤੇ ਇਹਨੂੰ ਪੱਕਾ ਕਰ ਦਿਆ ਕਰੋ, ਤਾਂ ਜੋ ਜਿਹੜੀ ਸਿਲਾਈ ਹੈ ਸਾਡੀ ਉਧੜੇ ਨਾ। ਹੁਣ ਇਸ ਤੋਂ ਬਾਅਦ ਇਸ ਨੂੰ ਖਿੱਚ ਕੇ ਇਹਦੀਆਂ ਚੋਣਾਂ ਸੈੱਟ ਕਰਨੀਆਂ ਨੇ। ਤਿੰਨ ਚਾਰ ਵਾਰ ਇਸ ਨੂੰ ਚੰਗੀ ਤਰ੍ਹਾਂ ਖਿੱਚੋ, ਇਹਦੇ ਨਾਲ ਇਹਦੀਆਂ ਸਾਰੀਆਂ ਚੋਣਾਂ ਸੈੱਟ ਹੋ ਜਾਣਗੀਆਂ। ਸੈੱਟ ਹੋਣ ਤੋਂ ਬਾਅਦ ਫਿਰ ਇਹਦੇ ਉੱਪਰ ਆਪਾਂ ਸੈਂਟਰ ਦੇ ਵਿੱਚ ਬੈਠਵੀਂ ਸਿਲਾਈ ਲਗਾਉਣੀ ਹੈ। ਸਟਾਰਟਿੰਗ 'ਚ ਪੱਕਾ ਜ਼ਰੂਰ ਕਰਿਆ ਕਰੋ। ਕੋਈ ਵੀ ਸਿਲਾਈ ਕਰਦੇ ਹਾਂ ਆਪਾਂ, ਸਟਾਰਟਿੰਗ ਪੱਕੀ ਕਰਕੇ ਫਿਰ ਚਲਾਇਆ ਕਰੋ ਮਸ਼ੀਨ। ਲਓ ਜੀ, ਸੈਟਿੰਗ ਕਰਨ ਤੋਂ ਬਾਅਦ ਚੋਣਾਂ ਦੀ ਹੁਣ ਇਹਦੇ ਤੇ ਬੈਠਵੀਂ ਸਿਲਾਈ ਲਗਾ ਦੇਣੀ ਹੈ। ਬੈਠਵੀਂ ਸਿਲਾਈ ਲਗਾਉਣ ਦਾ ਇਹ ਫਾਇਦਾ ਹੁੰਦਾ ਕਿ ਜੋ ਇਲਾਸਟਿਕ ਹੈਗੀ ਹੈ ਉਹ ਘੁੰਮਦੀ ਨਹੀਂ। ਜੇ ਆਪਾਂ ਲਾਸਟ ਚੋਣ ਸਿਲਾਈ ਨਹੀਂ ਲਗਾਵਾਂਗੇ ਤੇ ਇਲਾਸਟਿਕ ਜੋ ਆਪਣੀ ਹੈਗੀ ਹੈ ਘੁੰਮ ਜਾਂਦੀ ਆ। ਜੋ ਵੇਸਟ ਆਪਣੇ ਧਾਗੇ ਨੇ ਉਹਨੂੰ ਸਾਰੇ ਕਟਿੰਗ ਕਰ ਦਿਓ। ਲਓ ਜੀ, ਪੂਰੀ ਫਿਨਿਸ਼ਿੰਗ ਦੇ ਨਾਲ ਆਪਣੀ ਬੈਲਟ ਅਟੈਚ ਹੋ ਗਈ ਹੈ। ਤੁਹਾਨੂੰ ਕਿੱਦਾਂ ਲੱਗਿਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।